ਮੇਰੇ ਪਿੰਡ ਦੀ ਸਵੇਰ। ਸਵੇਰ ਦੀ ਰੋਸ਼ਨੀ 'ਚ ਨੀਲੇ ਅਸਮਾਨ ਹੇਠਾਂ ਚੁਗਦੇ ਪੰਛੀ, ਖੇਤਾਂ 'ਚ ਬਿੜਕ ਪੈਰਾਂ, ਮਿੱਟੀ ਦੀ ਖੂਬ ਖੁਸ਼ਬੂ, ਸ਼ੀਰੀਨੀ ਹਵਾ, ਜਿਵੇਂ ਰੱਬ ਨੇ ਬਖ਼ਸ਼ਿਆ ਨਕਸ਼ਾ ਵਫ਼ਾ। ਨਹਿਰਾਂ ਦੇ ਕਿਨਾਰੇ ਰੁੱਖਾਂ ਦੀ ਛਾਂ, ਕਿੱਕਰਾਂ ਦੇ ਰਸਤੇ, ਪਰ ਖੁਸ਼ੀ ਦੀ ਥਾਂ। ਧੀਰਜ ਹੈ ਲੋਕਾਂ 'ਚ, ਮਿੱਠਾ ਹੈ ਬੋਲ, ਇੱਥੇ ਨਹੀਂ ਲੋੜੀਂਦੇ ਸੋਨੇ ਦੇ ਰੋਲ। ਨਹੀਂ ਇੱਥੇ ਲੋੜੀਂਦੇ ਸੋਨੇ ਦੇ ਰੋਲ। ਸਾਂਝ ਦੇ ਵੇਲੇ ਗਾਵਾਂ ਦੇ ਧੁੰਨ, ਚੁੱਲ੍ਹੇ 'ਚ ਰੋਟੀ, ਪਿਆਰ ਦਾ ਸੁਗੰਧ। ਪਿੰਡ ਮੇਰਾ ਦਿਲ ਦੇ ਨੇੜੇ, ਭਾਵੇਂ ਦੂਰ ਹਾਂ ਪਰ ਰਿਹਾ ਉਹ ਮੇਰੇ। ਪਿੰਡ ਪਹਿਰਾ ਚਾਨਣ ਦੀ ਠੰਡੀ ਰੋਸ਼ਨੀ 'ਚ ਰਾਤਾਂ ਨੀਂਦ ਚੁੱਪ ਕਰਦੀਆਂ, ਪਰ ਇੱਕ ਆਵਾਜ਼ ਗੂੰਜੇ ਦੂਰੋਂ, ਪਹਿਰਾ ਕਰੀਏ। ਆਖੀ ਜਾਵੇ, ਲਾਟਾਂ ਹੱਥ 'ਚ, ਅੱਖਾਂ 'ਚ ਚਾਨਣ, ਪਿੰਡ ਦੇ ਵੀਰ ਜਾਗ ਰਹੇ, ਕੋਈ ਅਣਜਾਣ ਪੈਰਾ ਨਾ ਪਾਵੇ, ਪੈਰ ਨਾ ਪਾਵੇ, ਕੋਈ ਅਣਜਾਣ ਪੈਰ ਨਾ ਪਾਵੇ, ਸਾਡੀ ਧਰਤੀ ਨੂੰ ਖੌਫ਼ ਨਾ ਲਾਵੇ। ਮੁੰਡੇ ਗੇੜ ਲਾਉਂਦੇ ਚੌਂਕ 'ਚ, ਗੇੜੇ ਲਾਉਂਦੇ ਚੌਂਕ 'ਚ, ਅੱਖਾਂ 'ਚ ਲੱਗੇ ਨੀਂਦ ਨਾ ਆਵੇ। ਪਿੰਡ ਦੀ ਹਰ ਥਾਂ 'ਤੇ ਤਾਕੀਦਾਂ, ਕੋਈ ਕੁੜੀ ਦਾ ਰਾਹ ਨਾ ਆਵੇ। ਪਿਛੋਕੜ ਦੀ ਧਰਤੀ ਲਾਜ ਸਾਡਾ ਸਫ਼ਰ ਵੀ ਬਣ ਜਾਂਦਾ, ਪਿੰਡਾਂ ਦੇ ਪਹਿਰੇਦਾਰਾਂ ਨੂੰ ਇਤਿਹਾਸ ਵੀ ਯਾਦ ਕਰਾਂਦਾ। ਇਹ ਹੈ ਸਫ਼ਰ ਨਾ ਇਹ ਸਫ਼ਰ ਸੁਰੱਖਿਆ ਦੀ ਸੀ, ਇੱਕ ਸੀ ਇੱਕ ਭਰੋਸੇ ਦੀ ਰੀਤ, ਇੱਕ ਦੂਜੇ ਲਈ ਜਾਗਣਾ ਸੀ ਸਾਡੀ ਰਵਾਇਤ, ਪਿੰਡ ਦੀ ਪੀੜ੍ਹੀ ਦੀ ਜੀਤ। ਬਰਸਾਤ ਵਾਲੀ ਸ਼ਾਮ। ਟੱਪ ਟੱਪ ਬੂੰਦਾਂ ਵੱਜਣ ਲੱਗੀਆਂ, ਟੱਪ ਟੱਪ ਬੂੰਦਾਂ ਵੱਜਣ ਲੱਗੀਆਂ, ਅੰਬਰਾਂ ਨੇ ਰੰਗੀ ਚਾਦਰ ਪਾਈ, ਅੰਬਰਾਂ ਨੇ ਰੰਗੀ ਚਾਦਰ ਪਾਈ। ਮਿੱਟੀ ਦੀ ਮਹਿਕ, ਰੁੱਖਾਂ ਦੀ ਖੁਸ਼ਬੂ, ਸਾਡੀ ਰੂਹ ਨੂੰ ਵੀ ਖਿੱਚ ਲੈ ਆਈ। ਚੱਲ ਤੇ ਚੱਲ ਚਾਹ ਬਣੀ ਪੀਤੀ, ਮਾਂ ਨੇ ਪਰੌਂਠਾ ਪਾਏ ਗੁੜ ਵਾਲੇ, ਪਰੌਂਠੇ ਪਾਏ ਗੁੜ ਵਾਲੇ। ਖਿੜਕੀ ਕੋਲ ਬੈਠ ਸੱਜਣ, ਗੱਲਾਂ ਕਰਦੇ ਸੱਚੀਆਂ ਹਾਲੇ ਹਾਲੇ। ਕਿਤੇ ਪੇਂਡੂ ਰਸਤੇ ਹੋਣ ਪਾਣੀ ਪਾਲੇ, ਕਿਸੇ ਦੀ ਗੱਡੀ ਰੁਕ ਗਈ ਚੱਲੇ, ਪਰ ਮੋਹ ਮਾਇਆ ਵਰਗਾ ਇਹ ਪਲ। ਬਰਸਾਤ ਨੇ ਸਭ ਕੁਝ ਸਾਫ਼ ਕਰ ਦਿੱਤਾ ਅੱਜ ਦਿਲ। ਤੁਸੀਂ ਚਾਹੋ ਤਾਂ ਮੈਨੂੰ ਦੱਸੋ।
ਬਰਸਾਤੀ ਮੌਸਮ ਬਰਖਾ ਦੀ ਰੁੱਤ ਆ ਗਈ, ਬਰਖਾ ਦੀ ਰੁੱਤ ਆ ਗਈ ਫਿਰ ਚੁੰਨ੍ਹੀਆਂ ਬੂੰਦਾਂ ਨੇ ਕੀਤਾ ਘੇਰ। ਰੁੱਖਾਂ ਨੇ ਧੋ ਲਏ ਆਪਣੇ ਪੱਤੇ, ਧਰਤੀ ਵੀ ਮਿੱਠੀ ਮੱਠੀ ਵਾਂਗ ਹੋ ਗਈ ਨਿੰਮ ਨਰਮ ਤੇ ਗਿੱਲੀ। ਚੁੱਲ੍ਹਿਆਂ 'ਚ ਚਾਹ ਰਿੜ੍ਹਦੀ ਏ, ਕੋਠੇ 'ਤੇ ਬੈਠੀ ਦਾਦੀ ਕੁਝ ਪੁਰਾਣਾ ਸੁਣਾਉਂਦੀ ਏ। ਬੱਚੇ ਛੱਤੀਆਂ ਛੱਤੀਆਂ ਲੈ ਕੇ ਨੱਚਦੇ ਤੇ ਖੁਸ਼ੀਆਂ 'ਚ। ਪਿੰਡਾਂ ਦੇ ਰਸਤੇ ਬਣ ਗਏ ਨੇ ਚਿੱਕੜ ਵਾਲੇ, ਕਿਸਾਨ ਵਾਂਗ ਕਿਸਾਨ ਵਾਂਗੂ ਹਰੇ ਪੱਤੇ ਦੇਖ ਕੇ ਰੱਬ ਨੂੰ ਧੰਨਵਾਦ ਕਰਦੇ, ਅੱਖਾਂ 'ਚ ਲਾਲਾਂ ਲੈ ਕੇ। ਪਰ ਕਦੇ-ਕਦੇ ਇਹ ਮੌਸਮ ਵੀ ਸਖ਼ਤ ਹੋ ਜਾਂਦਾ, ਪਾਣੀ ਘਰ 'ਚ ਆ ਕੇ ਸਬਕ ਸਿਖਾ ਜਾਂਦਾ। ਪਰ ਫਿਰ ਵੀ ਇਹ ਮੌਸਮ ਹੈ ਪਿਆਰਾ, ਪਿੰਡਾਂ ਦੀ ਜ਼ਿੰਦਗੀ 'ਚ ਲਿਆਉਂਦਾ ਏ ਸੁਹਾਰਾ ਨਜ਼ਾਰਾ। ਬਰਸਾਤੀ ਰੁੱਤ ਨੇ ਜਿਵੇਂ ਦਿਲ ਨਵਾਂ ਕਰ ਦਿੱਤਾ, ਹਰ ਤਰਫ਼ ਰੰਗ ਮਹਿਕ ਕੇ ਚਮਕ ਬਖਸ਼ ਦਿੱਤਾ। ਗੋਲਡੀ ਬੈਣੀ ਵਾਲਾ ਮਜ਼ਾਕੀ ਕਵਿਤਾ ਗੋਲਡੀ ਬੈਣੀ ਵਾਲੇ। ਸੀ ਇੱਕ ਪਿੰਡ ਸ਼ੇਰ ਚਾਹੇ ਦੋਵੇਂ ਖੇਤ, ਪਰ ਹੋਵੇ ਮੈਦਾਨ 'ਚ ਫੇਰ। ਹੱਥ 'ਚ ਸਟਿੱਕ, ਸਿਰ 'ਤੇ ਪੱਗ ਨੀਲੀ ਨੀਲੀ ਕਾਲੀ, ਅੱਖਾਂ 'ਚ ਜਾਦੂ ਜਿਹੜਾ ਹਰ ਬੋਲੀ ਨੂੰ ਕਰੇ ਠੀਕ ਢੰਗ ਨਾਲ ਸੀਲੀ। ਕਹਿੰਦੇ ਸੀ ਲੋਕ, ਉਹ ਆ ਗਿਆ ਗੋਲਡੀ, ਬੱਚੇ ਭੱਜ ਜਾਣ, ਕੁੜੀਆਂ ਕਰਨ ਝੋਲੀ ਖਾਲੀ। ਮੋਟਰ 'ਤੇ ਆਵੇ ਜਿਵੇਂ ਫਿਲਮ ਦਾ ਹੀਰੋ, ਪਿੰਡ 'ਚ ਫੇਰ ਉਹ ਲੈ ਕੇ ਸਟਾਈਲ ਜ਼ਬਰਦਸਤ ਵੀਰੋ। ਪਰ ਇਹ ਸੱਚ ਬਹਿਣੀ ਬਹਿਣੀ ਸਾਹਿਬ ਦੀ ਉਹਦੀ ਜਾਨ, ਉਹਦੀ ਇੱਜ਼ਤ ਤੇ ਰੁੱਖਾਂ ਰੱਖੇ ਆਪਣੀ ਸ਼ਾਨ। ਕਹਿੰਦਾ ਜੇ ਬੈਣੀ ਉੱਤੇ ਭੈਣੀ ਉੱਤੇ ਆਵੇ ਕਿਸੇ ਦੀ ਨਜ਼ਰ ਤਾਂ। ਟਮ ਟਮ ਬੂੰਦਾਂ ਨੇ ਕਿਹਾ ਕੁਝ ਰਾਜ, ਟਮ ਟਪ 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 ਬੂੰਦਾਂ ਨੇ ਕਿਹਾ ਕੁਝ ਰਾਜ। ਹਵਾ ਨੇ ਸੁਣਾਈ ਬੇਸੁਰੀ ਸਾਜ਼, ਟੱਪ ਵਾਲੀ। ਟੱਪ ਟੱਪ ਬੂੰਦਾਂ ਨੇ ਕਿਹਾ ਕੁਝ ਰਾਜ, ਟੱਪ ਟੱਪ ਬੂੰਦਾਂ ਨੇ ਕਿਹਾ ਕੁਝ ਰਾਜ। ਹਵਾ ਨੇ ਸੁਣਾਈ ਬੇਸੁਰੀ ਸਾਜ਼, ਹਵਾ ਨੇ ਸੁਣਾਈ ਬੇਸੁਰੀ ਸਾਜ਼। ਅੰਬਰਾਂ ਨੇ ਪਿਆ ਮਿਟਾਈ ਧਰਤੀ ਦੀ ਧਰਤੀ ਦੀ, ਮੌਸਮ ਬਣ ਗਿਆ ਜਿਵੇਂ ਕੋਈ ਸਾਜ਼ੀ, ਮੌਸਮ ਬਣ ਗਿਆ ਜਿਵੇਂ ਕੋਈ ਸਾਜ਼ੀ। ਚੁੱਲ੍ਹੇ 'ਤੇ ਚੁੱਲ੍ਹੇ ਦੇ ਕੋਲ ਬੈਠੀ ਮਾਂ ਦੀ ਚਾਹ, ਗਿੱਲੀ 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 ਨੱਚੇ ਖੁਸ਼ਬੂ।
ਰਾਹ। ਪਿਆਰ ਦੀ ਇੱਕ ਠੰਡੀ ਲਹਿਰ ਆਈ, ਬਰਸਾਤ ਨੇ ਹਰ ਜ਼ਖ਼ਮ 'ਚ ਤਰਲਤਾ ਆਈ ਤਰਲਾਤ ਲਾਈ। ਬੱਚੇ ਛੱਤਾਂ 'ਤੇ ਕਰਦੇ ਸੀ ਝੂਮ ਝੂਮ, ਜੋੜਾ ਪਿਆਰ ਵਾਲੇ ਪਾਉਂਦੇ ਸੁਪਨੇ ਭਰਪੂਰ। ਖਿੜਕੀਆਂ ਕੋਲੇ ਵੇਖੀ ਜਾਈ ਬਰਖਾ, ਮੌਸਮ ਬੋਲਿਆ, ਰੁਕ ਜਾ, ਥੋੜ੍ਹਾ ਜਿਹਾ ਆਰਾਮ ਕਰ ਲੈ। ਥੋੜ੍ਹਾ ਜਿਹਾ ਰੁਕ ਜਾ, ਥੋੜ੍ਹਾ ਜੀ ਆਰਾਮ ਕਰ ਲੈ। ਕਿਤੇ ਚੁੱਪ, ਕਿਤੇ ਸੁਰ, ਕਿਤੇ ਵੱਜਦਾ ਰਾਗ। ਮੌਸਮ ਬਣ ਗਿਆ ਜਿਵੇਂ ਦਿਲਾਂ ਦੀ ਜ਼ੁਬਾਨ। ਇਹ ਇਹ ਬਰਸਾਤ ਨਹੀਂ ਸਿਰਫ਼ ਪਾਣੀ ਦੀ ਸੀ, ਇਹ ਤਾਂ ਰੱਬ ਦੀ ਦਿਲੋਂ ਆਈ ਇੱਕ ਨਿਸ਼ਾਨੀ। ਸੇਵਾਦਾਰ ਸੇਵਾ ਕਰਦੇ, ਸਫੈਦ ਕੁੜਤੇ, ਨੀਵੀਂ ਨਿਗਾਹ, ਹੱਥਾਂ 'ਚ ਕਰਲ, ਦਿਲਾਂ 'ਚ ਵਾਹ। ਨਾ ਕੋਈ ਹੰਕਾਰ, ਨਾ ਕੋਈ ਵਾਧਾ, ਸੇਵਾ ਕਰੇ ਜਿਵੇਂ ਰੱਬ ਦਾ ਰਾਹ, ਸੇਵਾ ਕਰੇ ਜਿਵੇਂ ਰੱਬ ਦਾ ਰਾਹ। ਨਾਲ ਲੱਗੇ ਹੋਏ ਲੰਗਰ ਦੇ ਪਾਤੇ, ਹਰ ਇੱਕ ਰੋਟੀ ਨੂੰ ਪਿਆਰ ਦੇ ਸਾਥੇ। ਜੁੱਤੀਆਂ ਸਿੱਧ ਕਰੇ ਨੀਵੀਂ ਨਜ਼ਰ ਨਾਲ, ਮਨ 'ਚੋਂ ਸੱਚ ਸ਼ਬਦ ਨਾਲ ਖਿਆਲ। ਜੁੱਤੀਆਂ ਸਿੱਧੀਆਂ ਕਰੀ ਨੀਵੀਂ ਨਜ਼ਰ ਨਾਲ, ਮਨ 'ਚੋਂ ਸੱਚਾ ਸ਼ਬਦ ਨਾਲ ਖਾ ਖਾ ਖਿਆਲ। ਸਭ ਤੋਂ ਪਿੱਛੋਂ ਰੁੱਖ ਜਾਵੇ, ਸਭ ਤੋਂ ਪਿੱਛੋਂ ਰੁੱਖ ਜਾਵੇ, ਸਭ ਤੋਂ ਪਹਿਲਾਂ ਆਵਾਜ਼ ਸੁਣਾਵੇ। ਬੈਠ ਜਾਓ ਜੀ, ਭੁੱਲ ਨਾ ਜਾਇਓ, ਬੈਠ ਜਾਓ ਜੀ, ਭੁੱਲ ਨਾ ਜਾਇਓ, ਇੱਥੇ ਕੋਈ ਵੱਡਾ ਛੋਟਾ ਨਹੀਂ, ਸੱਚਾ ਜਾਣ ਲਓ, ਸੱਚਾ ਸੱਚ ਜਾਣ ਲਓ। ਸੇਵਾਦਾਰ ਨਾ ਕੋਈ ਨਿਆਰਾ ਨਿਆਰਾ ਲਿਆਉਂਦਾ, ਸੇਵਾਦਾਰ ਨਾ ਕੋਈ ਨਾਅਰਾ ਲਾਉਂਦਾ, ਨਾ ਫੋਟੋ ਚਾਹੀਦੀ, ਨਾ ਨਾਮ ਸੁਣਾਉਂਦਾ। ਉਹ ਤਾਂ ਰੱਬ ਦਾ ਚੁੱਪ ਚਾਪ ਰੂਪ, ਜੋ ਸੇਵਾ ਵਿੱਚ ਹੀ ਪਾਉਂਦਾ ਭੂਮ। ਸੇਵਾ। ਇਹ ਕਵਿਤਾ ਉਹਨਾਂ ਸੇਵਾਦਾਰਾਂ ਨੂੰ ਸਹਿਮਤ ਹੈ ਜੋ ਨਜ਼ਰ ਨਹੀਂ ਆਉਂਦੇ, ਪਰ ਸਾਰਾ ਕੰਮ ਉਹਦੇ ਕਰਦੇ। ਤੁਸੀਂ ਚਾਹੋ ਤਾਂ ਇਹ ਕਵਿਤਾ ਗੁਰਮਤਿ ਸੰਭਾਲ ਵਿੱਚ ਵੀ ਜਾਂ ਕਿਸੇ ਵਿਅਕਤੀਗਤ ਸੇਵਾਦਾਰ ਲਈ ਲਿਖਾਉਣੀ ਵੀ ਹੈ, ਜਾਂ ਕਿਸੇ ਖਾਸ ਘਟਨਾ ਸੰਗਤ ਨਾਲ ਜੋੜੀ ਹੈ, ਮੈਨੂੰ ਦੱਸੋ, ਮੈਂ ਖੁਸ਼ੀਆਂ ਨਾਲ ਅਨੁਸਾਰ ਬਣਾਵਾਂਗਾ। Nirvair ਸਿੰਘ ਗੋਲਡੀ।
ਜਦੋਂ ਤੂੰ ਗੁੱਸੇ 'ਚ ਹੋਵੇਂ ਹੁੰਦੀ ਤਾਂ ਤੂੰ ਸੋਹਣੀ ਲੱਗਦੀ ਏਂ। ਉਹ ਕਿਉਂ? ਕਿਉਂਕਿ ਮੈਨੂੰ ਫੇਰ ਮਰਨ ਤੋਂ ਪਹਿਲਾਂ ਜੰਨਤ ਦਿਖਾਈ ਏ। ਬੇਟਾ, ਜਵਾਬ ਕਿਉਂ ਨਹੀਂ ਦਿੱਤਾ? ਸਾਫ਼ ਦੱਸੋ, ਗੱਲ ਚੋਟੀ ਦੀ ਸੀ ਜਾਂ ਚਮਟੀ ਦੀ? ਅਸੀਂ ਵੀ ਪਿੰਡ ਦੇ ਆਂ। ਅੱਜ ਰੋਟੀ ਚੰਗੀ ਨਹੀਂ ਲੱਗਣੀ, ਅੱਜ ਰੋਟੀ ਚੰਗੀ ਨਹੀਂ ਬਣੀ। ਕਦੇ ਤੂੰ ਵੀ ਚੰਗਾ ਕਮਾਸ਼ੀ ਕਰ ਕਮਾਸ਼ੀ ਕਰ। ਉਹ ਮੇਰੀ ਗੱਲ ਨਹੀਂ ਗੋਡੀ, ਚੰਗੀ ਨਹੀਂ ਬਣੀ, ਤਾਏ ਦੇ ਘਰ ਚਲੇ ਜਾ, ਤਾਏ ਦੇ ਘਰ ਚਲੇ ਜਾ। ਤੁਸੀਂ ਇੰਨੇ ਥੱਲੇ ਝੁਕ ਕੇ ਕੀ ਲੱਭ ਰਹੇ ਹੋ? ਹੌਸਲਾ, ਰਿਪੋਰਟ ਸੁਣ ਕੇ ਗਿਰ ਗਿਆ ਸੀ। ਡਾਕਟਰ ਬੋਲਿਆ, ਤੁਸੀਂ ਇੰਨੇ ਥੱਲੇ ਝੁਕ ਕੀ ਲੱਭ ਰਹੇ ਹੋ? ਮਰੀਜ਼ ਬੋਲਿਆ, ਹੌਸਲਾ, ਰਿਪੋਰਟ ਸੁਣ ਕੇ ਗਿਰ ਗਿਆ ਸੀ। ਮਾਸਟਰ ਜੀ, ਜਦੋਂ ਤੁਸੀਂ ਜੰਨਤ ਜਾਓਗੇ ਤਾਂ ਕੀ ਲੈ ਕੇ ਆਓਗੇ? ਮੁੰਡਾ, ਰੋਟੀ ਅਤੇ ਚਾਦਰ, ਕਿਉਂਕਿ ਮੰਮੀ ਆਖਦੀ ਉੱਥੇ ਕੁਝ ਨਹੀਂ ਮਿਲਦਾ। ਉੱਥੇ ਕੁਝ ਨਹੀਂ ਮਿਲਦਾ, ਰੋਟੀ ਅਤੇ ਅਚਾਰ, ਕਿਉਂਕਿ ਮੰਮੀ ਆਖਦੀ। ਸਾਧ ਸੰਗਤ ਵਿੱਚ ਜਾਈਏ, ਸਾਧ ਸੰਗਤ ਵਿੱਚ ਸੇਵਾ ਕਰੀਏ, ਕਿਸੇ ਨੂੰ ਉੱਚਾ ਨੀਵਾਂ ਨਾ ਬੋਲੀਏ। ਗੁਰੂ ਦੀ ਸੇਵਾ ਕੀਤਿਆਂ ਹੋਰ ਨਹੀਂ ਕੋ ਤੇ ਮਨ ਸੈੱਟ ਹੁੰਦਾ ਏ, ਮਨ ਭਟਕਦਾ ਨਹੀਂ ਆ, ਸਤਿਗੁਰ ਦੇ ਚਰਨਾਂ 'ਚ ਲੱਗਾ ਰਹਿੰਦਾ ਏ। ਸਤਿਗੁਰੂ ਬੜੀ ਕਿਰਪਾ ਕਰਦਾ ਆਪਣੇ ਸਿੱਖਾਂ ਤੇ। ਆਪ ਖੁਦ ਸਤਿਗੁਰੂ ਹਰ ਕਿਸੇ ਦਾ ਪੱਖ ਰੱਖਦਾ ਏ। ਸੇਵਾ ਕਰਨੀ ਚਾਹੀਦੀ ਆ ਪੂਰੀ ਮਨੋਂ ਤਨੋਂ ਹੋ ਕੇ, ਭਾਵੇਂ ਦਸ ਮਿੰਟ ਹੀ ਕਰੋ। ਜੇ ਕੋਈ ਦਬਕੇ ਨਾਲ ਸੇਵਾ ਕਰਾਵੇ ਤੇ ਫਿਰ ਨਹੀਂ ਸਵਾਦ ਆਉਂਦਾ। ਆਪ ਆਓ, ਆਪ ਸੇਵਾ ਕਰੋ ਗੁਰੂ ਘਰ ਦੀ। ਤੁਹਾਨੂੰ ਜੇ ਝਾੜੂ ਪਿਆ, ਝਾੜੂ ਫੜ ਕੇ ਸੇਵਾ ਕਰ ਲਓ। ਜੇ ਤੁਹਾਨੂੰ ਕੋਈ ਇੱਟਾਂ ਲੱਭਦੀਆਂ, ਇੱਟਾਂ ਸਾਈਡ 'ਤੇ ਰੱਖ ਦਿਓ। ਜੇ ਕੋਈ ਲਾਈਟਾਂ ਜਗਦੀਆਂ, ਲਾਈਟਾਂ ਬੰਦ ਕਰ ਦਿਆ ਕਰੋ। ਗੁਰੂ ਘਰ ਦੀ ਸੇਵਾ ਬੜੇ ਤਰੀਕੇ ਨਾਲ ਹੁੰਦੀ ਆ। ਸੇਵਾ ਮੁੱਕਦੀ ਨਹੀਂ ਹੁੰਦੀ ਵੈਸੇ, ਜੋ ਮਰਜ਼ੀ ਕਰੇ ਬੰਦਾ। ਕੋਈ ਰਾਹ 'ਚ ਕੋਈ ਸਮਾਨ ਪਿਆ ਹੈ, ਕੋਈ ਉਹੋ ਜਿਹਾ ਕਾਗਜ਼, ਲਿਫਾਫੇ, ਤੀਲੇ, ਉਹਨੂੰ ਚੱਕ ਕੇ ਕੂੜੇ ਸੁੱਟ ਦਿਓ, ਉਹ ਵੀ ਸੇਵਾ ਹੁੰਦੀ ਆ। ਜੇ ਤੁਹਾਡਾ ਜੀਅ ਕਰਦਾ ਕੋਈ ਦਾਲ ਰੁੜ ਗਿਆ, ਉੱਥੇ ਪਾਣੀ ਦਾ ਕੱਪ ਭਰ ਕੇ ਮਾਰ ਦਿਓ, ਉਹ ਵੀ ਸੇਵਾ ਹੁੰਦੀ ਆ। ਜੇ ਕੋਈ ਜਾਂਦਾ ਹੈ ਦੁੱਧ ਰੋੜ ਗਈ ਮਾਈ, ਉੱਥੇ ਪਾਣੀ ਮਾਰ ਦਿਓ, ਸਮਝ ਲਓ ਵੀ ਉਹ ਵੀ ਸੇਵਾ ਹੁੰਦੀ, ਉਹ ਵੀ ਸਫਾਈ ਹੋ ਜਾਂਦੀ ਆ। ਕਬੂਤਰ ਵਿੱਠਾਂ ਕਰ ਗਏ, ਬਾਲਟੀ ਭਰੋ ਪਾਣੀ ਦੀ, ਝਾੜੂ ਲਓ, ਉਹਨੂੰ ਸਾਫ਼ ਕਰ ਦਿਓ, ਉਹ ਵੀ ਸੇਵਾ ਹੁੰਦੀ ਆ।
ਸੇਵਾ ਕਈ ਤਰੀਕਿਆਂ ਦੀ ਹੁੰਦੀ ਆ। ਰੁੱਖਾਂ ਦੇ ਜਿਸ ਤਰ੍ਹਾਂ ਸੁੱਕੇ ਸੁੱਕੇ ਡਾਹਣ ਪੱਤੇ ਡਿੱਗ ਪੈਂਦੇ ਆ, ਗੋਲੀਆਂ ਡਿੱਗ ਪੈਂਦੀਆਂ ਬੋਹੜਾਂ ਪਰ ਪਿੱਪਲਾਂ ਦੀਆਂ, ਉਹਨਾਂ ਨੂੰ ਸਾਫ਼ ਕਰ ਦਿਓ, ਆਹੀ ਵਧੀਆ, ਉਹਨਾਂ ਨੂੰ ਸਾਫ਼ ਕਰ ਦਿਓ, ਉਹ ਵੀ ਸੇਵਾ ਬੜੀ ਵਧੀਆ ਸੇਵਾ ਹੁੰਦੀ ਹੈ। ਸੇਵਾ ਕਰੋ ਪਰ ਕਿਸੇ ਨੂੰ ਉੱਚਾ ਨੀਵਾਂ ਨਾ ਬੋਲੋ, ਸਭ ਨੂੰ ਇੱਕੋ ਤਰ੍ਹਾਂ ਦਾ ਰੱਖੋ। ਇਸ ਤਰ੍ਹਾਂ ਦੁੱਧ ਦੀ ਸੇਵਾ ਚੱਲਦੀ ਆ ਗੁਰੂ ਘਰ 'ਚ, ਅਤੇ ਇਹ ਇੱਕੋ ਇੱਕੋ ਟੱਪ 'ਚ ਹੀ ਪਾਉਂਦੇ ਆ, ਦੂਜੇ ਟੱਪ 'ਚੋਂ ਨਹੀਂ ਪਾਉਂਦੇ, ਸਾਰਿਆਂ ਨੂੰ ਇੱਕੋ ਤਰ੍ਹਾਂ ਦਾ ਪਾਉਂਦੇ ਆ। ਜੇ ਤੁਸੀਂ ਮਾੜੇ ਜਿਹੇ ਪੈਸੇ ਵਾਲੇ ਹੋ ਤਾਂ ਤੁਸੀਂ ਘਮੰਡ ਨਾ ਕਰਿਆ ਕਰੋ, ਸਤਿਗੁਰ ਤੋਂ ਨਹੀਂ ਡਰ ਕੇ ਰਹੋ ਕਿ ਸਾਰੇ ਉਹ ਸਾਰੀ ਸ੍ਰਿਸ਼ਟੀ ਨੂੰ ਜਾਣਦਾ। ਇੱਕ ਛੋਟੀ ਛੋਟੀ ਗੱਲ ਸਤਿਗੁਰੂ ਜਾਣਦਾ ਹੁੰਦਾ ਕਿ ਸਤਿਗੁਰ ਦੇ ਆਪਾਂ ਕੋਈ ਦੂਰ ਹੋਈਏ ਕਹੀਏ ਸੱਚਪਾ ਬਾਹਰ ਗਏ ਨਾ, ਸੱਚਪਾ ਆਪਣੇ ਕੋਲ ਹੁੰਦੇ ਨੇ, ਆਪਣੀ ਸਾਰੀਆਂ ਗੱਲਾਂ ਉਹ ਜਾਣਦੇ ਨੇ, ਇੱਕ ਇੱਕ ਗੱਲ ਜਾਣਦੇ ਨੇ। ਸਾਧ ਸੰਗਤ ਜੀ, ਤੁਸੀਂ ਆਇਆ ਕਰੋ, ਖਲਾਰਾ ਨਾ ਪਾਇਆ ਕਰੋ, ਧੱਕੇ ਨਾ ਮਾਰਿਆ ਕਰੋ, ਆਰਾਮ ਨਾਲ ਸੇਵਾ ਕਰਿਆ ਕਰੋ, ਲੈ ਇੱਕ ਦੂਜੇ ਦੇ ਆਖੇ ਲੱਗਿਆ ਕਰੋ। ਇਹ ਦੁੱਧ ਤੇ ਸਾਰਿਆਂ ਨੂੰ ਮਿਲਣਾ ਹੁੰਦਾ ਹੈ, ਕੋਈ ਨਹੀਂ ਅਸੀਂ ਰਹਿਣ ਦਿੰਦੇ, ਸਭ ਨੂੰ ਦਿੰਦੇ ਹਾਂ। ਉਹ ਰਹਿੰਦੇ ਨੇ ਜਦੋਂ ਦੁੱਧ ਵਰਤ ਕੇ ਭਾਂਡੇ ਧੋ ਦਈਦੇ ਨੇ, ਦੁੱਧ ਸਾਂਭ ਦਈਦਾ ਹੈ। ਜਦੋਂ ਕੋਈ ਬਾਅਦ 'ਚ ਕੋਈ ਆਵੇ, ਜੀ ਮੈਂ ਸੌਂ ਗਿਆ ਸੀ, ਜੀ ਮੈਂ ਲੇਟ ਹੋ ਗਿਆ ਸੀ, ਫੇਰ ਨਹੀਂ ਦੁੱਧ ਮਿਲਦਾ, ਫੇਰ ਅਸੀਂ ਉਹ ਕੀ ਕਰਦੇ ਹਾਂ, ਸਾਂਭ ਦਿੰਦੇ ਹਾਂ। ਇਹ ਸੇਵਾ ਮਨੋਂ ਤਨੋਂ ਹੁੰਦੀ ਹੈ, ਐਵੇਂ ਗੱਲਾਂ ਨਾਲ ਸੇਵਾ ਨਹੀਂ ਹੁੰਦੀ। ਆਣ ਕੇ ਨੰਬਰ ਬਣਾ ਬਣਾਇਆ ਕਰੋ, ਕਿਸੇ ਦੀ ਸ਼ਿਕਾਇਤ ਨਾ ਲਾਇਆ ਕਰੋ, ਸੇਵਾ ਕਰਨ ਦਾ ਯਤਨ ਕਰਿਆ ਕਰੋ। ਕੋਈ ਰਾਹ 'ਚ ਖੜ੍ਹਾ ਉਹਨੂੰ ਕਹੋ ਸਾਈਡ 'ਤੇ ਹੋ ਜਾਓ, ਬਹਿ ਜਾਓ। ਕੋਈ ਮਾਈ ਬੁੜੀ ਆ ਗਈ ਉਹਨੂੰ ਕਹੋ ਬਹਿ ਜਾਓ, ਕੁਰਸੀ ਪਈ ਆ। ਅਤੇ ਇਹ ਹੁੰਦਾ ਵੀ ਆਪੇ ਹੀ ਲਾਈਨ ਲਾ ਲਿਆ ਕਰੋ। ਇਹ ਲਾਈਨ ਲਾ ਕੇ ਜਦੋਂ ਸੇਵਾ ਹੁੰਦੀ ਆ ਅਤੇ ਦੁੱਧ ਸਾਰਿਆਂ ਨੂੰ ਮਿਲ ਜਾਂਦਾ ਹੈ। ਖੁਸ਼ੀ ਖੁਸ਼ੀ ਜਾਇਆ ਕਰੋ। ਅਸੀਂ ਤੇ ਤਾਂ ਦੁੱਧ ਵਰਤਾ ਦੀ ਸੇਵਾ ਕਰਨੀ ਹੁੰਦੀ ਆ, ਦੁੱਧ ਵਰਤਾਉਣਾ ਹੁੰਦਾ, ਇੱਕ ਟੱਪ 'ਚੋਂ ਪਾਈਦਾ ਹੈ, ਟੱਪ ਵੀ ਨਹੀਂ ਦੂਜਾ ਰੱਖੀਦਾ ਹੁਣ। ਇਹ ਵੀ ਕਿਰਪਾ ਸੱਚਪਾ ਨੇ ਬੜੀ ਕੀਤੀ ਆ। ਇੱਕ ਟੱਪ 'ਚੋਂ ਵਰਤਾ ਕੇ ਇੱਕੋ ਤਰੀਕੇ ਨਾਲ ਦਈਦਾ, ਮਿਕਸ ਦੁੱਧ ਕਰੀਦਾ ਹੈ, ਕੋਈ ਇਹ ਨਹੀਂ ਸੰਘਣਾ ਹੈ ਜਾਂ ਕੋਈ ਪਤਲਾ ਹੈ ਜਾਂ ਭਾਰਾ ਹੈ। ਅਤੇ ਇਹ ਸਾਰਾ ਹੀ ਚੈੱਕ ਕਰਦੇ ਹਾਂ ਪਹਿਲਾਂ ਆਪ, ਫਿਰ ਤੁਹਾਡੇ ਸਾਹਮਣੇ। ਜ਼ਰੂਰੀ ਨਹੀਂ ਮੈਂ ਇਕੱਲਾ ਹੀ ਹੁੰਦਾ, ਹੋਰ ਵੀ ਸੇਵਾਦਾਰ ਇੱਥੇ ਹੁੰਦੇ ਨੇ। ਉਹ ਕਿਉਂਕਿ ਮੈਂ ਇਕੱਲਾ ਹੋਊਂਗਾ ਮੇਰੀ ਨੀਂਹ 'ਚ ਫਰਕ ਪਊਗਾ, ਕੋਈ ਹੋਰ ਬੰਦਾ ਆਣ ਕੇ ਕਹੂਗਾ ਵੀ ਉਹ ਇਕੱਲਾ ਅੰਦਰ ਕਰਦਾ। ਇਸ ਕਰਕੇ ਸਾਰੇ ਲਾਗੇ ਹੁੰਦੇ ਆ, ਉਹਨਾਂ ਨੂੰ ਵੀ ਪਤਾ ਹੁੰਦਾ ਹੈ। ਦੋ ਚਾਰ ਬੰਦੇ, ਚਾਰ ਪੰਜ ਸਿੱਖ ਹੁੰਦੇ ਨੇ, ਉਹਨਾਂ ਦਾ ਵੀ ਜੀਅ ਕਰਦਾ ਵੀ ਦਸ ਮਿੰਟ ਕਰ ਲਈਏ। ਇਹ ਸੇਵਾ ਗੁਰੂ ਘਰ ਦੀ ਜਿਵੇਂ ਮਰਜ਼ੀ ਥੋੜ੍ਹੀ ਜਿੰਨੀ ਹੁੰਦੀ ਸਕੇ ਤੁਹਾਡਾ ਜੀਅ ਕਰੇ ਤੇ ਹੋਵੇ। ਜੇ ਵਿਹਲੇ ਹੋ, ਗੱਲਾਂ ਘੱਟ ਮਾਰੋ, ਬਹਿ ਕੇ ਇੱਧਰ ਉੱਧਰ ਜਾ ਕੇ ਥਾਲੇ ਮਾਂਜ ਆਓ, ਥਾਲੇ ਬਹੁਤ ਪਏ ਹੁੰਦੇ ਲੰਗਰ 'ਚ, ਥਾਲਿਆਂ ਦੀ ਸੇਵਾ ਕਰ ਲਈ, ਉੱਥੇ ਆਲੂਆਂ ਦੀ ਸੇਵਾ ਕਰ ਲਈ, ਆਲੂ ਚੀਰ ਆਏ, ਕਿਸੇ ਕੋਲ ਬਹਿ ਕੇ ਉੱਥੇ ਪ੍ਰਸ਼ਾਦੇ ਪੱਕਦੇ ਨੇ, ਪ੍ਰਸ਼ਾਦੇ ਹੀ ਦਸ ਮਿੰਟ ਪੇੜੇ ਹੀ ਕਰ ਆਇਆ ਕਰੋ। ਜੇ ਦੋ ਚਾਰ ਜਣੇ ਜਾਣਗੇ ਹੱਥ ਲਾ ਕੇ ਛੇਤੀ ਕੰਮ ਹੋ ਜਾਂਦਾ।
ਇਹਦੇ ਨਾਲ ਹੋਰ ਕਿਰਪਾ ਹੁੰਦੀ, ਨਾਲੇ ਮਨ ਸ਼ਾਂਤ ਰਹਿੰਦਾ। ਕੋਈ ਗੁਰੂ ਘਰ ਦੀਆਂ ਗੱਲਾਂ, ਕੋਈ ਗੁਰੂ ਘਰ ਦੇ ਬਚਨ ਸੱਚ ਪਾਤਸ਼ਾਹ ਦੇ ਸੁਣਨੀ ਮਿਲਦੇ ਨੇ ਵੀ ਸੱਚ ਪਾਤਸ਼ਾਹ ਹੁਣ ਇਸ ਟਾਈਮ ਇੱਥੇ ਨੇ, ਉਹ ਸਿੱਖ ਨੂੰ ਆਹ ਮਿਲੇ, ਉਹ ਸਿੱਖ ਨਾਲ ਆਹ ਬਚਨ ਕੀਤੇ। ਮਾਈਆਂ ਕਈਆਂ ਨੂੰ ਪਤਾ ਹੁੰਦਾ, ਕਿਉਂ ਕਈਆਂ ਦੇ ਸੰਤ ਮੁੰਡੇ ਬਾਹਰ ਆ, ਉਹ ਦੱਸ ਦਿੰਦੇ ਆ ਕਿ ਸੱਚ ਪਾਤਸ਼ਾਹ ਆਹ ਕੀਤਾ ਸੀ, ਅਸੀਂ ਉੱਥੇ ਹੀ ਸਾਂ। ਇਹ ਸਾਰੀ ਕਿਰਪਾ ਇਹ ਸਤਿਗੁਰੂ ਆਪ ਕਰਦਾ ਹੈ। ਪਰ ਤੁਸੀਂ ਮਨ ਬਣਾਇਆ ਕਰੋ, ਤੁਹਾਡਾ ਮਨ ਸੇਵਾ ਵੱਲ ਬਣੇ। ਸਾਰੀ ਸੰਗਤ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਵੀ ਸੇਵਾ ਵੱਲ ਮਨ ਬਣਿਆ ਰਹੇ ਤੇ ਸੇਵਾ ਚੱਲਦੀ ਰਹਿੰਦੀ ਆ ਤੇ ਹੋਰ ਲਾ ਕੇ ਕਿਸੇ ਦਾ ਭਲਾ ਹੁੰਦਾ ਰਹਿੰਦਾ। ਕਿਸੇ ਦਾ ਮਨ ਨਾ ਦੁਖਾਇਆ ਕਰੋ, ਕਿਸੇ ਨੂੰ ਇਹ ਨਾ ਧੱਕੇ ਨਾ ਮਾਰਿਆ ਕਰੋ। ਤੁਸੀਂ ਪਹਿਲਾਂ ਹੀ ਸੋਚ ਲਿਆ ਕਰੋ ਜੇ ਧੱਕੇ ਮਾਰਨੇ ਆ ਤੇ ਪਹਿਲਾਂ ਕਿੰਨਾ ਕੁ ਤੁਹਾਨੂੰ ਕੁਝ ਮਿਲਿਆ ਆ। ਜੇ ਤੁਸੀਂ ਧੱਕੇ ਮਾਰਦੇ ਹੋ ਤਾਂ ਸੁੱਖ ਕਿੰਨਾ ਕੁ ਮਿਲਿਆ ਤੇ ਦੁੱਖ ਕਿੰਨਾ। ਜੇ ਬੰਦੇ ਨੂੰ ਕੋਈ ਦੁੱਖ ਮਿਲਦਾ ਏ ਤੇ ਉਹ ਸੋਚੋ ਪਹਿਲਾਂ ਤੁਸੀਂ ਵੀ ਤੁਹਾਨੂੰ ਦੁੱਖ ਮਿਲਿਆ ਆ, ਵੀ ਦੁੱਖ ਮਿਲਿਆ ਕਿਹੜੀ ਗੱਲ ਤੋਂ ਆ। ਜੇ ਤੁਹਾਨੂੰ ਮਿਲਿਆ ਵੀ ਮੈਂ ਫਲਾਣੇ ਬੰਦੇ ਨੂੰ ਆਹ ਕਿਹਾ ਸੀ, ਉਹਨੂੰ ਮੈਂ, ਉਹਦਾ ਕਾਰਨ ਇਹ ਹੁੰਦਾ ਵੀ ਤੁਸੀਂ ਦੁੱਖ ਉਹਨੂੰ ਦਿੱਤਾ ਤੇ ਤਾਂ ਤੁਹਾਨੂੰ ਦੁੱਖ ਮਿਲਿਆ। ਜੇ ਕਿਸੇ ਦਾ ਮਨ ਦੁਖਾਓਗੇ ਤੇ ਫਿਰ ਤੁਸੀਂ ਬਚੋਗੇ ਨਹੀਂ, ਕਦੀ ਨਹੀਂ ਬਚੋਗੇ। ਕਿਉਂ ਇਹ ਪ੍ਰਕਿਰਤੀ, ਇਹ ਬ੍ਰਹਿਮੰਡ, ਇਹ ਧਰਤੀ, ਇਹ ਮਾਲਕ ਚਲਾਉਂਦਾ ਏ, ਇਹਨੂੰ ਬੰਦਾ ਕੋਈ ਨਹੀਂ ਚਲਾ ਸਕਦਾ, ਇਹਨੂੰ ਸਤਿਗੁਰੂ ਆਪ ਚਲਾਉਂਦਾ ਹੈ। ਤੇ ਉਹ ਇੱਕੋ ਹੀ ਗੱਲ ਕਰਦੇ ਵੀ ਸੇਵਾ ਕਰੋ, ਸੇਵਾ ਦਾ ਬੜਾ ਮਹੱਤਵ ਹੈ। ਸੇਵਾ ਕਰੋਗੇ ਤੇ ਮੁੱਕਦੀ ਨਹੀਂ, ਸੇਵਾ ਨਹੀਂ ਮੁੱਕਦੀ, ਤੇ ਸੇਵਾ ਨਾ ਕਰੋਗੇ ਤੇ ਰੁਕਦੀ ਨਹੀਂ, ਕਰਨ ਵਾਲੇ ਹੋਰ ਆ ਜਾਣਗੇ ਕਿ ਸੱਜਣ। ਕਿਉਂ ਇਹ ਸੇਵਾ ਜਿਹੜੀ ਹੁੰਦੀ ਆ, ਤੁਸੀਂ ਤੁਰੇ ਜਾਂਦੇ ਵੀ ਸੇਵਾ ਕਰ ਸਕਦੇ ਹੋ। ਜੇ ਕਿਸੇ ਦਾ ਮੋਟਰਸਾਈਕਲ ਦੇ ਵਿੱਚ ਸਮਝੋ ਚੁੰਨੀ ਡਿੱਗ ਰਹੀ ਆ ਮਾਈ ਕਿਸੇ ਦੀ, ਤੇ ਉਹਨੂੰ ਕਹੇ ਮਾਤਾ ਚੁੰਨੀ ਚੱਕ ਲਾ, ਭੈਣੇ ਚੁੰਨੀ ਚੱਕ ਲਾ, ਉਹ ਵੀ ਇੱਕ ਸੇਵਾ ਹੀ ਹੁੰਦੀ ਆ। ਪਰ ਕਰੋ ਉਸ ਹਿਸਾਬ ਨਾਲ ਵੀ ਅਗਲਾ ਗੁੱਸਾ ਨਾ ਕਰੇ। ਕਈ ਲੋਕ ਗੁੱਸਾ ਵੀ ਕਰ ਲੈਂਦੇ ਆ, ਕਈ ਵਾਰ ਕਹਿੰਦੇ ਤੈਨੂੰ ਦਿਖਦਾ ਨਹੀਂ, ਚੁੰਨੀ ਚੱਕ ਲਾ। ਇਹ ਕਈ ਗੱਲਾਂ ਹੁੰਦੀਆਂ, ਇਹ ਬਿਲਕੁਲ ਧਿਆਨ ਨਾਲ ਸੇਵਾ ਇੱਥੇ ਲੰਗਰ 'ਚ ਆਣ ਕੇ ਤੇ ਜ਼ਰੂਰੀ ਕਰਿਆ ਕਰੋ, ਕਿਸੇ ਦਾ ਮਨ ਨਾ ਦੁਖਾਇਆ ਕਰੋ, ਬੜੇ ਧਿਆਨ ਨਾਲ ਵਧੀਆ ਤਰੀਕੇ ਨਾਲ ਰਿਹਾ ਕਰੋ, ਕਿਸੇ ਨੂੰ ਧੱਕਾ ਸ਼ੱਕਾ ਨਾ ਮਾਰਿਆ ਕਰੋ, ਇਹਦਾ ਖਿਆਲ ਰੱਖਣਾ ਜ਼ਰੂਰੀ। ਇਹ ਮੈਂ ਨਹੀਂ ਕਹਿੰਦਾ, ਮੈਂ ਤਾਂ ਵੈਸੇ ਤੁਹਾਡੇ ਨਾਲ ਲੱਗਾ ਹੋਇਆ ਵੀ ਚਲੋ ਤੁਹਾਨੂੰ ਕੋਈ ਇਹ ਗੱਲਾਂ ਹੁੰਦੀਆਂ ਕਰਨ ਵਾਲੀਆਂ। ਜੇ ਲਾਈਨ 'ਚ ਲਾ ਕੇ ਸਾਰੀ ਸੰਗਤ ਸੇਵਾ ਕਰਦੀ ਆ, ਦੁੱਧ ਵੰਡਦੀ ਆ, ਤੇ ਇਹਦੇ ਨਾਲ ਵਧੀਆ ਤਰੀਕਾ ਹੁੰਦਾ ਬਈ ਇੱਕ ਦੂਜੇ ਦੇ ਹੱਥ ਨਾਲ ਹੱਥ ਹੀ ਹੁੰਦਾ, ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ। ਜੇ ਦ- ਪੰਜ ਛੇ ਇਕੱਠੇ ਹੋ ਜਾਂਦੇ ਆ ਤੇ ਉਹੀ ਵਜਨ ਆਪਾਂ ਚੱਕ ਕੇ ਸਾਈਡ ਤੇ ਕਰ ਲੈਂਦੇ, ਉਹੀ ਸੇਵਾ ਹੁੰਦੀ ਆ। ਲਾਈਟਾਂ ਜਗਦੀਆਂ ਹੁਣ ਆਣ ਕੇ ਬੰਦ ਕਰ ਦਿਆ ਕਰੋ, ਕੋਈ ਉੱਧਰ ਨੂੰ ਚੱਲ ਜਾ ਕਰੋ। ਬੋਰਡ ਥੱਲੇ ਕਿੰਨੀਆਂ ਗੋਲੀਆਂ ਪਈਆਂ, ਝਾੜੂ ਫੜੇ ਇਕੱਠੀਆਂ ਕਰਤੀਆਂ, ਪਰੇ ਨੂੰ ਇਕੱਠੀਆਂ ਕਰਤੀਆਂ।
Hands low. जानते हो जो आदमी मेरा पैसा खा जाता है उसके साथ क्या होता है? मैं उसके जूतों में आग लगा देता हूँ। तुम क्यों चिल्ला रहे हो जब धोखा मेरे साथ हुआ है?